ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਬਸਿਡੀ ਅੱਧੀ ਹੋਣ ਦੇ ਬਾਵਜੂਦ ਵੀ ਧੜਾਧੜ ਵਿਕ ਰਹੇ ਇਲੈਕਟ੍ਰੋਨਿਕ ਵਾਹਨ, 1.13 ਲੱਖ ਤੋਂ ਪਾਰ ਹੋਈ ਸੇਲ, ਇਹਨਾਂ ਸੂਬਿਆਂ ਵਿੱਚ ਸਭ ਤੋਂ ਜ਼ਿਆਦਾ ਵਿਕਰੀ। ਭਾਰਤ ਸਮੇਤ ਦੁਨੀਆ ਭਰ ਵਿੱਚ ਇਲੈਕਟ੍ਰੋਨਿਕ ਵਾਹਨਾਂ ਦਾ ਰੁਝਾਨ ਤੇਜ਼ੀ ਨਾਲ ਵਧ ਰਿਹਾ ਹੈ। ਸਰਕਾਰ ਵੀ ਇਸ ਟੀਚੇ ਵੱਲ ਲਗਾਤਾਰ ਕੰਮ ਕਰ ਰਹੀ ਹੈ। ਹਾਲਾਂਕਿ ਹੁਣ ਸਬਸਿਡੀ ਪਿਛਲੇ ਦੇ ਮੁਕਾਬਲੇ ਅੱਧੀ ਕਰ ਦਿੱਤੀ ਗਈ ਹੈ, ਇਸ ਦੇ ਬਾਵਜੂਦ ਦੇਸ਼ ਭਰ ਵਿੱਚ ਈਵੀ ਵਿਕਰੀ ਲਈ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਯੋਜਨਾ ਦੇ ਤਹਿਤ ਭਾਰਤ ਵਿੱਚ 1.13 ਮਿਲੀਅਨ ਇਲੈਕਟ੍ਰੋਨਿਕ ਵਾਹਨ ਵੇਚੇ ਗਏ ਤੇ ਜੋ ਕਿ ਆਪਣੇ ਆਪ ਵਿੱਚ ਇੱਕ ਸ਼ਾਨਦਾਰ ਅੰਕੜਾ। ਪੀਐਮ ਈ ਡਰਾਈਵ ਸਕੀਮ ਇਸ ਦੇ ਪਹਿਲੇ ਸਾਲ ਵਿੱਚ ਹੀ ਫੇਮ 2 ਸਕੀਮ ਦੇ ਮੁਕਾਬਲੇ ਸਬਸਿਡੀ ਅੱਧੀ ਹੋਣ ਦੇ ਬਾਵਜੂਦ ਈਵੀ ਵਿਕਰੀ ਨੂੰ ਇੰਨੀ ਮਹੱਤਵਪੂਰਨ ਸੰਖਿਆ ਤੱਕ ਵਧਾਉਣ ਵਿੱਚ ਮਦਦ ਕੀਤੀ ਗਈ ਹੈ। ਇਹ ਅੰਕੜੇ ਊਰਜਾ, ਵਾਤਾਵਰਣ ਅਤੇ ਪਾਣੀ ਪ੍ਰੀਸ਼ਦ ਦੇ ਗ੍ਰੀਨ ਫਾਈਨੈਂਸ ਸੈਂਟਰ ਦੁਆਰਾ ਜਾਰੀ ਕੀਤੀ ਗਈ ਇੱਕ ਰਿਪੋਰਟ ਤੇ ਆਧਾਰਿਤ ਹਨ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਪੀਐਮ ਈ ਡਰਾਈਵ ਸਬਸਿਡੀ ਦੇ ਤਹਿਤ ਈਵੀ ਵਿਕਰੀ ਅਤੇ ਫੇਮ 2 ਦੇ ਮੁਕਾਬਲੇ ਸਾਲਾਨਾ 3.4 ਗੁਣਾ ਵਧ ਰਹੀ ਹੈ, ਜੋ ਸਪਸ਼ਟ ਤੌਰ ਤੇ ਦਰਸਾਉਂਦੀ ਹੈ ਕਿ ਈਵੀ ਸੈਕਟਰ ਤਰਜੀਹਾਂ ਬਦਲ ਰਿਹਾ ਹੈ ਅਤੇ ਆਟੋ ਸੈਕਟਰ ਵਿੱਚ ਇੱਕ ਵੱਡਾ ਬਦਲਾਅ ਹੋਣ ਵਾਲਾ ਹੈ। ਸੀਈਈਡਬਲਯੂ ਰਿਪੋਰਟ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ 2014 ਅਤੇ 15 ਵਿੱਚ ਦੇਸ਼ ਵਿੱਚ ਲਗਭਗ 2000 ਇਲੈਕਟ੍ਰੋਨਿਕ ਵਾਹਨ ਵੇਚੇ ਗਏ ਸਨ। ਇਹ ਗਿਣਤੀ 2019 ਅਤੇ 20 ਤੋਂ ਬਾਅਦ ਤੇਜ਼ੀ ਨਾਲ ਵਧੀ ਤੇ 2024 ਵਿੱਚ 25 ਵਿੱਚ ਕੁੱਲ ਵਿਕਰੀ 1.96 ਮਿਲੀਅਨ ਯੂਨਿਟ ਤੱਕ ਪਹੁੰਚਣ ਦਾ ਅਨੁਮਾਨ ਹੈ। ਕੁੱਲ ਵਿਕਰੀ ਵਿੱਚ ਈਵੀਐਸ ਦਾ ਬਾਜ਼ਾਰ ਹਿੱਸਾ ਹੁਣ 7.49% ਤੱਕ ਪਹੁੰਚ ਗਿਆ ਹੈ ਤੇ CEEW green finance centre ਦੇ ਅਨੁਸਾਰ ਈ-ਰਿਕਸ਼ਾ ਪਹਿਲਾਂ ਵੱਧ ਮਾਰਕੀਟ ਸ਼ੇਅਰ ਰੱਖਦੇ ਹਨ, ਪਰ ਸਥਿਤੀ ਕਾਫੀ ਬਦਲ ਗਈ ਹੈ, ਜਿਸ ਦੇ ਨਤੀਜੇ ਵਜੋਂ 2024 ਅਤੇ 25 ਤੱਕ ਕੁੱਲ 1.15 ਮਿਲੀਅਨ ਈਵੀ ਦੋ ਪਹੀਆ ਵਾਹਨਾਂ ਦੀ ਵਿਕਰੀ ਹੋਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।